ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਹਾਂ ਜੀਰੀ ਦੀ ਕਟਾਈ ਕਰਨ। ਟਰੈਕਟਰ ਕਰ ਲਏ ਨੇ ਤਿਆਰ ਤੇ ਡੀਜ਼ਲ ਕਰਤਾ ਫੁੱਲ ਤੇ ਨੀਲੇ 'ਚ ਵੀ ਪਾਤਾ, ਟੈਂਕ ਫੁੱਲ ਆ ਇਹਦਾ ਵੀ ਤੇ ਜੌਂਡੀਅਰ ਦਾ ਵੀ। ਮੈਸੀ।
ਸੇਮ ਹੀ ਰੂਟ ਆ ਸਾਰਿਆਂ ਦਾ, ਲੱਗ ਜਾਏਗਾ ਪਤਾ, ਐਵਰੇਜ ਆ ਜਾਏਗੀ ਕਿੰਨੀ ਕੁ, ਕਿਹੜਾ ਟਰੈਕਟਰ ਕਿੰਨਾ ਤੇਲ ਖਾਂਦਾ ਆ, ਨਾਲੇ ਪਤਾ ਲੱਗ ਜਾਏਗਾ, ਮਾੜਾ ਜਿਹਾ ਅੰਦਾਜ਼ਾ ਹੋ ਜਾਂਦਾ। ਉਹ ਜੀ ਤਿਆਰ ਆ ਆਪਣੀ ਟਰੈਲੀਆਂ ਵਗੈਰਾ ਸਾਰੀਆਂ, ਬਿੱਡ ਬੁੱਡ ਚੈੱਕ ਕਰ ਲਏ ਆ, ਠੀਕ ਆ ਸਾਰਿਆਂ ਦੇ।
ਕਿੰਨੇ ਕੁ ਦੂਰ ਜਾਣਾ ਸੁੱਟਣ? ਕਿੰਨੇ ਕਿਲੋਮੀਟਰ ਹੈ?
ਕਾਫੀ ਪੈ ਜਾਣਾ, 70 ਕਿਲੋਮੀਟਰ ਪੈ ਜਾਣਾ।
ਅਪ ਡਾਊਨ?
ਅਪ ਡਾਊਨ ਪੈ ਜਾਣਾ। ਬਾਕੀ ਦੇਖਦੇ ਹਾਂ, ਜੀਰੀ ਤਾਂ ਦੇਖਣ ਨੂੰ ਤਾਂ ਸਹੀ ਲੱਗਦੀ ਸੀ, ਬਾਕੀ ਝਾੜ ਵਗੈਰਾ ਦਾ ਵੈਸੇ ਸੁਣਨੇ 'ਚ ਤਾਂ ਆਇਆ ਐਤਕੀ ਘੱਟ ਆ ਬੜਾ ਜ਼ਿਆਦਾ। ਬਾਕੀ ਲੱਗ ਜਾਏਗਾ ਪਤਾ, ਕੰਡਾ ਹੋਏਗਾ ਆਪਣਾ ਬੜੇ ਵਾਲਾ ਕੰਡਾ ਹੋਏਗਾ, ਉਹਦੇ 'ਚ ਥੋੜ੍ਹਾ ਜਿਹਾ।
ਮੰਡੀ ਲੈ ਜਾਣੀ ਕਿ?
ਨਹੀਂ ਨਹੀਂ, ਆਪਣੀ ਜਾਣੀ ਆ ਸੀਡ, ਸੀਡ 'ਚ ਜਾਣੀ ਆਪਣੀ ਸਾਰੀ। ਕਾਫੀ ਕਿੱਲੇ ਸੀਡ 'ਚ ਚਲੇ ਜਾਣੇ ਆ। ਇਹ ਆਪਣੀ ਜੀਰੀ ਲੱਗੀ ਹੋਈ ਸੀ ਤਕਰੀਬਨ 12 ਜੂਨ ਨੂੰ ਲਾਤੀ ਸੀ ਆਪਾਂ ਨੇ।
12 ਜੂਨ ਤੋਂ, ਹਾਂ।
ਹਾਂ, 12 ਜੂਨ ਤੋਂ ਸਟਾਰਟ ਸੀਗਾ ਕੰਮ। 3 ਕਿੱਲਿਆਂ ਦੀ ਆ ਗਈ, 3 ਕਿੱਲਿਆਂ ਦੀ ਆਈ ਨਹੀਂ, ਰਹਿੰਦੇ ਆ ਹਜੇ ਦੋ ਕੁ ਗੇੜੇ ਰਹਿੰਦੇ ਆ ਹਜੇ। ਪਿਛਲੇ ਸਾਲ ਭਰ ਜਾਂਦੀ ਸੀ 3 ਕਿੱਲਿਆਂ 'ਚ ਟਰੈਲੀ। ਐਤਕੀ ਦੇਖਦੇ ਹਾਂ, 16-7 ਦੀ ਟਰੈਲੀ ਆ। ਝਾੜ ਵੈਸੇ ਹੈ ਤਾਂ ਘੱਟ ਆ ਪਹਿਲਾਂ ਨਾਲੋਂ, ਬਾਕੀ ਇਹ ਗੇੜੇ ਲਾ ਕੇ ਪਤਾ ਲੱਗੇਗਾ ਵੀ ਕਿੰਨਾ ਕੁ ਘੱਟ ਆ, ਕਿੰਨਾ ਕੁ ਨਹੀਂ। ਵੈਸੇ ਜੀਰੀ ਦੀ ਰੂਹ ਠੀਕ ਆ, ਵਧੀਆ ਕਲਰ ਵਧੀਆ ਆ।
ਇਹ ਸਾਫ਼ ਹੈ, ਮਸ਼ੀਨ ਵੀ ਸਾਫ਼ ਕੱਢਦੀ ਪਈ ਹੈ।
ਬਾਕੀ ਦੇਖਦੇ ਹਾਂ ਕਿੰਨਾ ਕੁ। ਲਓ ਜੀ, ਆਪਣੀ ਹੋ ਗਈ ਇੱਕ ਟਰੈਲੀ ਫੁੱਲ। ਅਗਲੇ ਕੇ ਖੇਤ ਚੋਂ ਵੀ ਦੋ ਟੈਂਕ ਪਏ ਆ ਭਰ ਕੇ। ਹੁਣ ਇਹਦੇ 'ਤੇ ਗੁੰਜਾਇਸ਼ ਨਹੀਂ ਗੀ ਪੈਣ ਲਈ ਬਿਲਕੁਲ ਵੀ, ਜ਼ਿਆਦਾ ਹੀ ਭਰ ਗਈ ਆ।
ਸੈੱਟ ਹੋ ਜਾਗੀ ਉਹ।
ਸੈੱਟ ਹੋ ਜਾਏਗੀ ਚੱਲ ਕੇ ਮਾੜਾ ਮੋਟਾ।
ਬੋਲੀ ਮਾਰੀ ਪੁਆਧੀ ਵਾਲੀ ਹੈ।
ਲਓ ਜੀ, ਇੱਕ ਤਾਂ ਭਰ ਗਈ, ਦੂਜੀ ਆਪਣੀ, ਦੋ ਟੈਂਕ ਪੈ ਗਏ ਇਹਦੇ 'ਚ ਵੀ।
ਇੱਕ ਟਰੈਕਟਰ ਤਿਆਰ ਆ ਆਪਣਾ, ਜੌਂਡੀਅਰ ਕੱਢਤਾ ਜੀ, ਹੋਲੈਂਡ ਹੀ ਜਾਏਗਾ, ਕਿਉਂ ਜੌਂਡੀਅਰ ਹਾਲੀ ਨਵਾਂ ਨਵਾਂ ਆ, ਉਹਦਾ ਜੈਕ ਦਾ ਤੇਲ ਨਹੀਂ ਬਦਲਣਾ ਆਪਾਂ ਨੇ। ਹੁਣ ਆ ਗਈ ਜੌਂਡੀਅਰ ਦੀ ਵਾਰੀ। ਜੌਂਡੀਅਰ ਮੁਸ਼ਕਿਲ ਹੀ ਜਾਏਗਾ, ਦੂਜਾ ਟਰੈਕਟਰ ਹੀ ਆਏਗਾ, ਹੋਲੈਂਡ ਹੀ ਦੋ ਗੇੜੇ ਲਾਏਗਾ ਅੱਜ।
ਦੋ ਟਰੈਲੀਆਂ ਭਰ ਗਈਆਂ।
ਹੋਲੈਂਡ ਦੇ ਆਉਣ ਵਾਲਾ ਆ, ਹੋਲੈਂਡ ਬਸ ਲੈ ਕੇ ਗਿਆ ਹੋਇਆ ਸੀ ਸਵੇਰ ਦਾ।
ਮਸ਼ੀਨ ਡੀਜ਼ਲ ਪਾਉਣ ਆ ਗਈ ਆ। ਪਵਾ ਕੇ ਮਸ਼ੀਨ 'ਚ ਫਿਰ ਵੜਦੇ ਹਾਂ ਅੱਗੇ ਹੋਰ। ਇੱਥੇ ਵੀ ਭਰ ਗਈ ਆਪਣੀ ਦੋ ਟਰੈਲੀਆਂ ਹੋ ਗਈਆਂ।
ਲਓ ਜੀ, ਆਪਣੀ ਤੀਜੀ ਟਰੈਲੀ ਵੀ ਹੋ ਗਈ ਹੈ ਫੁੱਲ, ਚੌਥੀ ਆਪਾਂ ਨੇ ਲਾ ਲਈ ਆ।
ਝਾੜ ਦਾ
ਇਹ 13-7 ਦੀ ਆ। ਉਹ ਦੋ ਟਰੈਲੀਆਂ ਸੀ ਜਿਹੜੀ ਆਪਣੀ ਪਹਿਲੀਆਂ, ਉਹ 16-7 ਦੀਆਂ ਸੀ।
ਝਾੜ ਹੈ ਵੈਸੇ ਘੱਟ ਤੇ ਹੈ ਪਹਿਲਾਂ ਨਾਲੋਂ, ਬਾਕੀ ਕਿੰਨਾ ਕੁ ਘੱਟ ਆ
ਉਹਨਾਂ 'ਚ ਜੀਰੀ ਤਕਰੀਬਨ 100 ਕੁਇੰਟਲ ਪਲੱਸ ਹੀ ਆਉਂਦੀ ਆ 16 ਵਾਲੀਆਂ 'ਚ।
ਪਹਿਲਾਂ ਤੋਂ ਵੈਸੇ ਹੈ।
ਇਹਦਾ ਲੱਗ ਜਾਏਗਾ ਪਤਾ ਕਿੰਨੀ ਕੁ ਆਉਂਦੀ ਆ ਇਹਦੇ 'ਚ।
ਹੁਣ ਜੀ ਸਵੇਰ ਦਾ ਟਾਈਮ ਆ ਤੇ ਚੱਲ ਪਏ
ਚੱਲ ਪਿਆ ਜੀ ਮੰਡੀ ਨੂੰ, ਸੀਡ ਫਾਰਮ 'ਚ ਚੱਲ ਰਹੇ ਆ।
ਸੀਡ ਫਾਰਮ 'ਚ ਲੈ ਕੇ ਜੀ ਸੀਡ 'ਚ ਜਾਣੀ ਆ ਆਪਣੀ ਜੀਰੀ। ਇਹ ਮਸ਼ੀਨਾਂ ਵੀ ਤਿਆਰ ਖੜੀਆਂ ਨੇ ਚੈਨ ਵਾਲੀਆਂ ਜਿਹੜੀਆਂ
ਬਾਕੀ ਦੇਖਦੇ ਆ, ਮਸ਼ੀਨਾਂ ਤਿਆਰ ਖੜੀਆਂ ਨੇ ਜਿਹੜੀਆਂ ਕੱਟਦੀਆਂ ਨੇ ਗਿੱਲੇ 'ਚ ਚੈਨ ਵਾਲੀਆਂ।
ਤਿਆਰ ਬਰ ਤਿਆਰ ਨੇ, ਗਿੱਲੇ 'ਚ ਵੜਦੀਆਂ ਜਿਨ੍ਹਾਂ ਦਾ ਗਿੱਲਾ ਹੋਵੇ ਫਿਰ ਗਿੱਲੀ
ਲਓ ਜੀ, ਆਪਾਂ ਲਾ ਆਏ ਆ ਗੇੜਾ।
ਡੀਜ਼ਲ ਡੀਜ਼ਲ ਪਾਉਂਦੇ ਪਏ ਹਾਂ ਨਿਊ ਹੋਲੈਂਡ 'ਚ।
ਤੇ ਨਿਊ ਹੋਲੈਂਡ ਦੇ ਦੋ ਗੇੜੇ ਲੱਗ ਗਏ ਆ।
ਪਹਿਲੇ ਗੇੜੇ 'ਚ ਇਹਨੇ ਖਾਇਆ ਸੀਗਾ, ਹੋਲੈਂਡ ਨੇ ਫਾਲਤੂ ਗੇੜਾ ਲਾਇਆ।
ਕੱਲ੍ਹ ਆਪਾਂ ਵੀਡੀਓ ਬਣਾਉਣੀ ਭੁੱਲ ਗਏ ਸੀ। ਤੇ ਆਪਣੇ ਨਿਊ ਹੋਲੈਂਡ ਨੇ ਕੱਲ੍ਹ 15 ਲੀਟਰ ਤੇਲ ਖਾਇਆ ਸੀਗਾ।
ਉਹਦੇ 'ਚ 15 ਲੀਟਰ ਤੇਲ ਖਾਇਆ ਸੀਗਾ।
ਅੱਜ ਦੇਖਦੇ ਆ, ਅੱਜ ਮੈਂ ਲੈ ਕੇ ਗਿਆ ਸੀ, ਮੈਂ ਥੋੜ੍ਹੀ ਸਪੀਡ 'ਚ ਚਲਾਉਂਦਾ ਟਰੈਕਟਰ, ਇਸ ਕਰਕੇ ਜ਼ਿਆਦਾ ਤੇਲ ਖਾਇਆ ਹੋਣਾ ਟਰੈਕਟਰ ਨੇ।
ਇਸ ਗੇੜੇ 'ਚ ਲੱਗ ਜਾਂਦਾ ਪਤਾ ਕਿੰਨਾ ਖਾਇਆ। ਇਹਦੇ 'ਚ ਥੋੜ੍ਹੇ ਸਪੀਡ 'ਚ ਗਏ ਆ, ਲੱਗ ਜਾਏਗਾ ਕਿੰਨਾ
ਕਰਤਾ ਜੀ ਸਟਾਰਟ। ਕਿੰਨਾ ਤੇਲ ਖਾਇਆ ਆਪਣਾ ਲੱਗੇਗਾ ਪਤਾ।
ਇਹ ਬੜਾ ਵਧੀਆ ਚੀਜ਼
ਇਹ ਵਧੀਆ ਚੀਜ਼ ਆ, ਮਸ਼ੀਨ ਬੜੀ ਵਧੀਆ ਆ, ਨਾਲੇ ਢੋਲੀਆਂ ਚੱਕਣ ਨਾਲੋਂ ਰੋਜ਼ ਰੋਜ਼ ਇਹ ਨਾਲੇ ਆਟੋ ਕੱਟ ਆ, ਨਾਲੇ ਐਵਰੇਜ ਹੀ ਲੱਗ ਜਾਂਦੀ ਆ, ਬੇਸ਼ੱਕ ਕੋਈ ਘੱਟ ਪਾਏ ਜਾਂ ਵੱਧ ਮੀਟਰ ਦੱਸੇ, ਪਰ ਐਵਰੇਜ ਹੀ ਲੱਗ ਜਾਂਦੀ ਆ ਵੀ ਕਿੰਨਾ ਕੁ ਤੇਲ ਖਾਧਾ ਟਰੈਕਟਰ ਨੇ।
ਆਪਣੇ ਆਪ ਕੱਟ ਮਾਰ ਜਾਂਦੀ ਜਿੰਨਾ ਵੀ ਤੇਲ। ਬੜੀ ਵਧੀਆ ਚੀਜ਼ ਲੱਗੀ। ਪ੍ਰੈਸ਼ਰ ਵੀ ਵਧੀਆ ਆ।
ਅਜੇ ਤਾਂ ਢੋਲ 'ਚ ਹੀ ਲਾਈ ਹੋਈ ਹੈ, ਟੈਂਕ 'ਚ ਅਜੇ ਫਿੱਟ ਕਰਨੀ ਹੈ।
ਟੈਂਕ ਵੀ ਆਪਾਂ ਲੈ ਆਏ ਆ, ਦਿਖਾਵਾਂਗੇ ਉਹ ਵੀ।
ਪਹਿਲਾਂ ਖਾਇਆ ਸੀਗਾ 15 ਜੀ ਸਰਕਾਰ।
ਟੈਂਕ 'ਚ ਫਿਟਿੰਗ ਜੀ ਸੈਟਿੰਗ ਜੀ ਹਜੇ ਬਹਿੰਦੀ ਨਹੀਂ ਪਈ, ਉਹ ਵੀ ਲਾਵਾਂਗੇ ਸੈੱਟ ਕਰਕੇ। 13 ਲੀਟਰ ਪੈ ਗਿਆ ਤੇ 14, ਕੱਲ੍ਹ 15 ਲੀਟਰ ਖਾਇਆ ਸੀਗਾ,
ਮਾਰਿਆ ਜੀ ਕੱਟ 16।
ਅੱਜ ਐਵਰੇਜ ਤੋੜੂਗਾ ਸਾਰੀ।
ਹੁਣ ਜ਼ਿਆਦਾ ਮਾਰਿਆ,
17 ਹੋ ਗਿਆ,
17 ਲੀਟਰ ਪੈ ਗਿਆ ਜੀ। ਪਹਿਲਾਂ 15 ਪਿਆ ਸੀ, ਹੁਣ 17 ਦਾ ਜੀ ਹੋ ਗਿਆ ਫੁੱਲ।
17 ਲੀਟਰ ਪੈ ਗਿਆ। ਕੱਟ ਮਾਰ ਕੇ ਹੁਣ ਲੱਗ ਜਾਏਗਾ ਪਤਾ
18 ਲੀਟਰ ਤੇਲ ਖਾਇਆ ਨਿਊ ਹੋਲੈਂਡ ਟਰੈਕਟਰ ਨੇ ਗੇੜੇ ਦਾ,
ਕਿੰਨਾ ਖਾਇਆ। 18 ਲੀਟਰ ਤੇਲ ਖਾ ਗਿਆ ਟਰੈਕਟਰ,
ਇੱਕ ਗੇੜੇ ਦਾ 18 ਲੀਟਰ ਤੇਲ। ਪਹਿਲਾਂ 16 ਖਾਇਆ 15, ਸੋਰੀ 15 ਖਾਇਆ ਸੀਗਾ ਪਹਿਲਾਂ।
18 ਲੀਟਰ ਪੈ ਗਿਆ ਜੀ, ਇਹ ਫੁੱਲ ਹੋ ਗਿਆ। ਹੁਣ ਮੈਸੀ 'ਚ ਦੇਖਦੇ ਹਾਂ।
ਮੈਸੀ ਨੇ ਨਾਲ ਖੇਤ 'ਚ ਹੀ ਟਰੈਲੀ ਵੀ ਭਰਾਈ ਸੀਗੀ ਆਪਣੀ, ਅੱਧਾ ਕੁ ਲੀਟਰ ਲੱਗ ਗਿਆ ਹੁਣ ਟਰੈਲੀ ਭਰਾਉਣ 'ਤੇ।
ਆਪਣੀ ਆ ਗਈ ਮੈਸੀ ਦੀ ਵਾਰੀ। ਹੈਗਾ ਆਪਣਾ ਜੌਂਡੀਅਰ ਦਾ ਹਜੇ ਲੱਗਿਆ ਨਹੀਂ ਗੇੜਾ, ਕਿਉਂਕਿ ਦੋ ਗੇੜੇ ਨਿਊ ਹੋਲੈਂਡ ਨੇ ਹੀ ਲਾਏ ਆ।
ਨਿਊ ਹੋਲੈਂਡ ਨੂੰ ਮੈਂ ਜਾਂਦੀ ਵਾਰੀ ਇੱਕ ਵਾਰੀ ਫੇਰ ਟਰੈਲੀ ਟੈਂਕ ਫੁੱਲ ਕਰਕੇ ਲੈ ਗਿਆ ਸੀ।
ਹੁਣ ਮੈਂ ਜੌਂਡੀਅਰ ਦਾ ਲਾਉਂਦੇ ਆ, ਦੋ ਹੀ ਟਰੈਕਟਰਾਂ ਦੇ ਲੱਗੇ ਆ ਪਤਾ ਆਪਣਾ ਮੈਸੀ ਦਾ ਅਤੇ ਨਿਊ ਹੋਲੈਂਡ ਦਾ।
ਜੌਂਡੀਅਰ ਦਾ ਗੇੜਾ ਨਹੀਂ ਲੱਗਿਆ, ਅਗਲੀ ਵਾਰ ਗੇੜਾ ਲਾਵਾਂਗੇ ਜੌਂਡੀਅਰ ਦਾ, ਉਹਦੇ ਵੀ ਐਵਰੇਜ ਲੱਗ ਜਾਏਗਾ ਪਤਾ ਕਿੰਨਾ ਕੁ ਤੇ ਕਿੰਨਾ ਕੁ ਫਰਕ ਆ ਸਾਰੇ ਟਰੈਕਟਰਾਂ 'ਚ।
ਬਾਕੀ ਦੇਖਦੇ ਹਾਂ ਮੈਸੀ ਦੀ ਕਿੰਨੀ ਕੁ ਐਵਰੇਜ ਆਉਂਦੀ ਆ,
ਇਹ 42 ਹੋਰਸ ਪਾਵਰ ਆ, ਨਿਊ ਹੋਲੈਂਡ 55 ਆ, 5210 ਆਪਣਾ 50 ਹੋਰਸ
ਕਿੰਨਾ ਤੇਲ।
50।
ਪਾਵਰ ਆ।
ਮੈਸੀ ਦੀ ਸਪੀਡ ਵਧੀਆ ਆ ਰੋਡ 'ਤੇ
ਚੱਲ ਗਈ ਆ ਮਸ਼ੀਨ, ਮੈਂ ਕੱਟ ਮਾਰ ਜਾਣਾ ਇਹਨੇ ਜਦੋਂ ਇਹਦੀ ਨੋਜ਼ਲ ਨੂੰ ਤੇਲ ਲੱਗਿਆ।
ਜ਼ਿਆਦਾ ਮੈਸੀ ਨੇ, ਇਹ ਘੱਟ ਰੇਸ ਘੱਟ ਲੈਂਦਾ, ਨਿਊ ਹੋਲੈਂਡ ਨੂੰ ਥੋੜ੍ਹਾ ਜ਼ਿਆਦਾ ਸਪੀਡ ਘੱਟ ਹੈ ਨਿਊ ਹੋਲੈਂਡ ਦੀ।
ਆਪਾਂ ਨੇ ਫਿਲਟਰ ਵੀ ਲਾਇਆ ਹੋਇਆ ਵੀ ਸਾਫ਼ ਜਾਏ। ਤਿੰਨ ਫਿਲਟਰ ਹੋ ਗਏ, ਇੱਕ ਥੱਲੇ ਆ ਡਰੰਮ 'ਚ, ਇੱਕ ਮਸ਼ੀਨ 'ਚ ਆ, ਇੱਕ ਗੰਨ 'ਚ ਦੱਸਦੇ ਆ, ਬਾਕੀ ਗੰਨ 'ਚ ਹੈਗਾ ਕਿ ਨਹੀਂ ਉਹ ਆਪਾਂ ਨੂੰ ਹਜੇ ਕਨਫਰਮ ਨਹੀਂ ਗਾ।
ਮੈਸੀ ਨੇ ਘੱਟ ਹੀ ਖਾਇਆ ਹੋਣਾ 42 ਹੋਰਸ ਪਾਵਰ ਹੈ। ਮੈਸੀ ਨੇ 10
ਇਹਨੇ 12 10 12 10 'ਤੇ ਪੈ ਗਿਆ, 11 12 ਲੀਟਰ ਖਾਇਆ ਹੋਣਾ, 12 ਵੀ ਪੈ ਗਿਆ। ਲਓ ਜੀ, 12 'ਤੇ ਮਾਰ ਗਿਆ ਕੱਟ, ਲੀਟਰ ਕੁ ਤੇਲ ਹੋਰ ਆ ਜਾਏਗਾ ਜਿੱਥੋਂ ਤੱਕ ਅੰਦਾਜ਼ਾ ਆ।
12 ਲੀਟਰ ਪੈ ਗਿਆ ਘੱਟ ਮਾਰ। ਲਓ ਜੀ, ਭਰ ਗਈ ਟੈਂਕੀ।
ਭਰ ਗਈ ਆ ਜੀ। ਲਓ ਜੀ, ਟੰਕੀ ਹੋ ਗਈ ਆ ਫੁੱਲ।
13 ਲੀਟਰ।
13 ਲੀਟਰ ਪਿਆ ਜੀ ਇਹਦੇ 'ਚ।
ਪਾਇਆ 18 ਲੀਟਰ।
ਹੁਣ ਆਪਣਾ ਜਿਹੜਾ ਡਰੰਮ ਆ ਦਿਖਾਇਆ, ਆਹ ਬਣਵਾਇਆ ਸੀਗਾ, 1500 ਲੀਟਰ ਦਾ ਡਰੰਮ ਹੈ।
ਅਤੇ ਆਪਾਂ ਢੋਲ ਲੈ ਗਿਆ ਸੀਗਾ ਇਹ ਢੋਲ 'ਚ ਲਾਵਾਂਗੇ ਕਰਾਂਗੇ
ਇਹਦੀ ਵੀ ਫਿਟਿੰਗ ਕਰਕੇ ਕਰਾਂਗੇ ਸੈਟਿੰਗ ਇਹਦੀ।
ਇਹਦੀ ਸੈਟਿੰਗ ਕਰਕੇ ਲਾਉਂਦੇ ਹਾਂ।
ਲਓ ਜੀ, ਅੱਜ ਹੋ ਗਈ, ਆ ਗਈ ਹਨੇਰੀ ਅਤੇ ਹਲਦੀ ਦਾ ਰੋਗ ਦੇਖੋ ਕਿੰਨਾ ਆਇਆ ਹੋਇਆ ਫਸਲਾਂ ਨੂੰ, ਤਕਰੀਬਨ ਕਾਫੀ ਫਸਲਾਂ ਨੂੰ ਆਇਆ ਹੋਇਆ ਏ।
ਅੱਜ ਹਵਾ ਕੀ ਬਹੁਤ ਜ਼ਿਆਦਾ ਕਿੰਨੇ ਉੱਡਦੀ ਪਈ ਦੇਖੋ, ਕਿੰਨੀ ਹਲਦੀ ਹੈ ਹਲਦੀ ਉਹਦੇ ਮੂੰਹ ਪੱਤੀ ਹਲਦੀ ਹੋਈ।
ਕਿੰਨੀ ਹਲਦੀ ਹਲਦੀ ਆਸਮਾਨ 'ਚ ਹਲਦੀ ਹਲਦੀ ਹੋ ਗਈ ਹੈ।
ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਬਾਕੀ ਮਿਲਦੇ ਹਾਂ ਅਗਲੀ ਵੀਡੀਓ 'ਚ, ਦੱਸਾਂਗੇ ਐਵਰੇਜ ਵੀ।